ਅੱਜ ਭਰਾਵੋ ਸਾਡੇ ਜੀਰੇ ਅੱਗ ਲੱਗੀ ਹੈ। ਜਦੋਂ ਆਪਾਂ ਜੀਰੇ ਨੂੰ ਜਾਂਦੇ ਹਾਂ, ਬਹੁਤ ਵੱਡਾ ਰਕਬਾ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ। ਤੁਹਾਨੂੰ ਦਿਸਦੀ ਹੋਣੀ ਆ ਦੂਰ ਦੂਰ ਤੱਕ ਜਿਹੜੀ ਹੈ ਇਹ ਅੱਗ ਅਜੇ ਤੱਕ ਵੀ ਜਿਹੜੀ ਨਿਰੰਤਰ ਕਈ ਥਾਵਾਂ ਤੇ ਚੱਲੀ ਜਾਂਦੀ। ਉਹ ਤੂੜੀ ਦੇ ਕੁੱਪ ਤੁਹਾਨੂੰ ਸੜਦੇ ਦਿਸ ਰਹੇ ਆ। ਖੜੀ ਕਣਕ ਬਹੁਤ ਵੱਡੀ ਪੱਧਰ ਤੇ ਮੱਚ ਗਈ, ਬਹੁਤ ਵੱਡਾ ਨੁਕਸਾਨ ਹੋਇਆ। ਤੇ ਸਾਨੂੰ ਰਲ ਮਿਲ ਕੇ ਆਪਣੇ ਇਹਨਾਂ ਭਰਾਵਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਆ। ਤੁਹਾਨੂੰ ਆ ਦਿਸ ਰਹੀ ਆ, ਵੇਖੋ ਅਜੇ ਵੀ ਅੱਗ ਉਸੇ ਤਰ੍ਹਾਂ ਹੀ ਕਣਕ ਖੜੀ, ਵੇਖੋ ਥੋੜਾ ਜਿਹਾ ਇੰਨਾ ਕੁ ਏਰੀਆ ਬਚਿਆ। ਤੇ ਇਹ ਕੋਈ ਸੌਵਾਂ 'ਚ ਨਹੀਂ, ਹਜ਼ਾਰਾਂ ਕਿੱਲਿਆਂ 'ਚ ਅੱਗ ਫੈਲ ਗਈ। ਕਿਵੇਂ ਟੈਂਕੀਆਂ ਪਾਣੀ ਦੀਆਂ ਲੈ ਲੈ ਕੇ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਦਾ ਏਰੀਆ ਜਿਹਦੇ ਵਿੱਚ ਹਜੇ ਵੀ ਅੱਗ ਇਹ ਕਈ ਥਾਵਾਂ ਤੇ ਚੱਲੀ ਜਾਂਦੀ ਹੈ। ਤੇ ਸਾਡਾ ਸਾਰਾ ਇਲਾਕਾ ਜਿਹੜਾ ਇਹ ਤੇ ਲੱਗਾ ਹੋਇਆ। ਅਸੀਂ ਵੀ ਉਸੇ ਵੇਲੇ ਮੁੜ ਕੇ ਆ ਗਏ। ਆ ਦੇਖੋ ਤੁਹਾਨੂੰ ਹਜੇ ਵੀ ਮਖੂ ਤੋਂ ਲੈ ਕੇ ਇਧਰ ਸ਼ਾਹ ਵਾਲਾ ਸਾਈਡ ਨੂੰ ਇਹ ਅੱਗ, ਹਵਾ ਜ਼ਿਆਦਾ ਸੀਗੀ। ਤੇ ਵੀਰਾਂ ਨੂੰ ਬੇਨਤੀ ਆ ਵੀ ਜਦੋਂ ਵੀ ਤੁਸੀਂ ਕਣਕ ਵੱਢਦੇ ਹੋ ਤੇ ਨਾਲ ਉਹਦੇ ਸਿਆੜ ਚਾਰ ਚਾਰ ਵਾਹ ਦਿਆ ਕਰੋ। ਇਸ ਕਰਕੇ ਚਲੋ ਉੱਥੇ ਮਿੱਟੀ ਹੋਵੇ, ਉੱਥੇ ਕਣਕ ਆ ਕੇ ਰੁਕ ਜਾਂਦੀ ਹੈ, ਅੱਗ ਰੁਕ ਜਾਂਦੀ ਹੈ। ਤੇ ਬਹੁਤ ਵੱਡਾ ਨੁਕਸਾਨ ਅੱਜ ਸਾਡੇ ਇਲਾਕੇ 'ਚ ਹੀ ਹੋਇਆ। ਤੇ ਉਸ ਤੋਂ ਬਾਅਦ ਜਿਹੜੀ ਵਿਸਤਾਰ ਨਾਲ ਤੁਹਾਨੂੰ ਵੀਡੀਓ ਪਾਵਾਂਗੇ। ਤੇ ਜਿੰਨਾ ਜਿੰਨਾ ਵੀਰਾਂ ਦਾ ਨੁਕਸਾਨ ਹੋਇਆ ਤੇ ਆਪਣਾ ਫਰਜ਼ ਬਣਦਾ ਆਪਾਂ ਉਹਨਾਂ ਦੀ ਦਿਲ ਖੋਲ ਕੇ ਮਦਦ ਕਰੀਏ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।